ਪਰਿਓ ਨਿਸ਼ਾਨੇ ਘਾਉ। ਖੇਤ ਜਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਸਤਿਗੁਰੂ ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠ ਕੇ ਆਪ ਜੀ ਹਰ ਸਾਲ ਦੀ ਤਰ੍ਹਾਂ ਜੋ ਇਸ ਘਰ ਗੁਰੂ ਘਰ ਵਿਖੇ ਜਪ ਤਪ ਸਮਾਗਮ ਹੁੰਦੇ ਹਨ, ਤਿਨਾਂ ਦੇ ਵਿੱਚ ਸਮੂਹ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਗੁਰੂ ਕੀ ਬਾਣੀ ਦੇ ਜਾਪ ਸਰਵਣ ਕਰ ਰਹੀਆਂ ਹਨ, ਗੁਰੂ ਕੇ ਲੰਗਰਾਂ ਦੁਆਰਾ ਸੇਵਾਵਾਂ ਕਰ ਰਹੀਆਂ ਹਨ। ਸਤਿਗੁਰੂ ਜੀ ਕਿਰਪਾ ਕਰਨ, ਸਭਨਾਂ ਦੀ ਸੇਵਾ ਦਰ ਪ੍ਰਵਾਨ ਕਰਨ ਤੇ ਜੋ ਇਹ ਸ਼ਹੀਦੀ ਸਫ਼ਰ ਚੱਲ ਰਿਹਾ ਹੈ, ਤੇ ਇਸ ਦੇ ਵਿੱਚ ਸਾਰੀਆਂ ਸੰਗਤਾਂ ਰਲ ਮਿਲ ਕੇ ਹਾਜ਼ਰੀਆਂ ਲਗਵਾ ਰਹੀਆਂ ਹਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤਿਨਾਂ ਦੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਅਤੇ ਸਾਰੇ ਹੀ ਸ਼ਹੀਦਾਂ ਦੀ ਯਾਦ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ। ਆਓ ਜਿਤਨੇ ਵੀ ਸਤਿਗੁਰਾਂ ਦੇ ਚਰਨਾਂ ਵਿੱਚ ਜੁੜ ਬੈਠੇ ਹਾਂ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਉਹਨਾਂ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਆਪਾਂ ਸਾਰਿਆਂ ਨੇ ਇਸ ਰਸਨਾ ਕਰਕੇ ਹਾਜ਼ਰੀ ਲਗਵਾਉਣੀ ਹੈ। ਆਓ ਸਾਰੇ ਲਗਵਾਈਏ ਹਾਜ਼ਰੀਆਂ। ਕੁਝ ਮਿੰਟ ਸਤਿਨਾਮ ਵਾਹਿਗੁਰੂ ਦਾ ਜਾਪ ਸਾਰੇ ਕਰੀਏ ਰਸਨਾ ਪਵਿੱਤਰ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸਾਰੇ ਜਪੋ ਜੀ।
ਵਾਹਿਗੁਰੂ ਸਾਹਿਬ ਜੀ।
ਸਤਿਨਾਮ ਮਿਲ ਕੇ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸਾਰੇ ਜਪੋ ਜੀ।
ਵਾਹਿਗੁਰੂ ਸਾਹਿਬ ਜੀ। ਸਤਿਨਾਮ।
ਵਾਹਿਗੁਰੂ ਸਾਹਿਬ ਜੀ ਸਤਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ। ਕਰੋ ਕਿਰਪਾ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ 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 ਵਾਹਿਗੁਰੂ। ਕਰੋ ਕਿਰਪਾ ਸਾਰੇ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਸਾਰੇ ਲਾਓ ਸ਼ਹੀਦਾਂ ਸਿੰਘਾਂ ਦੇ ਚਰਨਾਂ 'ਚ ਹਾਜ਼ਰੀ ਜੀ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ।
ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ।
ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਵਾਹਿਗੁਰੂ ਸਾਹਿਬ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ਼ਸਤਰਨ ਸਿਉ ਅਤ ਹੀ ਰਣ ਭੀਤਰ, ਸ਼ਸਤਰਨ ਸਿਉ ਅਤ ਹੀ ਸ਼ਸਤਰਨ ਸਿਉ ਅਤ ਹੀ ਰਣ ਭੀਤਰ, ਸ਼ਸਤਰਨ ਸਿਉ ਅਤ ਹੀ ਰਣ ਭੀਤਰ, ਸ਼ਸਤਰਨ ਸਿਉ ਅਤ ਹੀ ਰਣ ਭੀਤਰ। ਜੂਝ ਮਰੋ ਤੋ ਸਾਜ ਪਤੀਜੈ, ਜੂਝ ਮਰੋ ਤੋ ਸਾਜ ਪਤੀਜੈ। ਸ਼ਸਤਰਨ ਸਿਉ ਅਤ ਹੀ ਰਣ ਭੀਤਰ, ਸ਼ਸਤਰਨ ਸਿਉ ਅਤ ਹੀ ਰਣ ਭੀਤਰ। ਜੂਝ ਮਰੋ ਤੋ ਸਾਜ ਪਤੀਜੈ, ਜੂਝ ਮਰੋ ਤੋ ਸਾਜ ਪਤੀਜੈ। ਸ਼ਸਤਰਨ ਸਿਉ ਅਤ ਹੀ ਰਣ ਭੀਤਰ, ਸ਼ਸਤਰਨ ਸਿਉ ਅਤ ਹੀ ਰਣ ਭੀਤਰ। ਹੇ ਰਾਵੇ ਸਸ ਹੇ ਕਰੁਣਾ ਨਿਧ, ਮੇਰੀ ਅਬੈ ਬੇਨਤੀ ਸੁਨ ਲੀਜੈ। ਹੇ ਰਾਵੇ ਸਸ ਹੇ ਕਰੁਣਾ ਨਿਧ, ਮੇਰੀ ਅਬੈ ਬੇਨਤੀ ਸੁਨ ਲੀਜੈ।
ਮੇਰੀ ਅਭੈ ਬੇਨਤੀ ਸੁਨ ਲੀਜੈ, ਸ਼ਸਤਰਨ ਸਿਉ ਅਤਿ ਰਣ ਭੀਤਰ, ਸ਼ਸਤਰਨ ਸਿਉ ਅਤਿ ਰਣ ਭੀਤਰ। ਜੂਝ ਮਰੋ ਤੋ ਗਾਜ ਪਤੀਜੈ, ਜੂਝ ਮਰੋ ਤੋ ਗਾਜ ਪਤੀਜੈ। ਸ਼ਸਤਰਨ ਸਿਉ ਅਤਿ ਰਣ ਭੀਤਰ, ਸ਼ਸਤਰਨ ਸਿਉ ਅਤਿ ਰਣ ਭੀਤਰ। ਔਰ ਨ ਮੰਗਤ ਹਉ ਤੁਮ ਤੇ ਕਛ, ਔਰ ਨ ਮੰਗਤ ਹਉ ਤੁਮ ਤੇ ਕਛ, ਔਰ ਨ ਮੰਗਤ ਹਉ ਤੁਮ ਤੇ ਕਛ। ਚਾਹਤ ਹੋ ਚਿਤ ਮੈਂ ਸੋਈ ਕੀਜੈ। ਚਾਹਤ ਹੋ ਚਿਤ ਮੈਂ ਸੋਈ ਕੀਜੈ। ਸ਼ਸਤਰਨ ਸਿਉ ਅਤਿ ਰਣ ਭੀਤਰ, ਸ਼ਸਤਰਨ ਸਿਉ ਅਤਿ ਰਣ ਭੀਤਰ, ਸ਼ਸਤਰਨ ਸਿਉ ਜੂਝ ਮਰੋ ਤੋ ਗਾਜ ਪਤੀਜੈ, ਜੂਝ ਮਰੋ ਤੋ ਗਾਜ ਪਤੀਜੈ। ਸ਼ਸਤਰਨ ਸਿਉ ਅਤਿ ਰਣ ਭੀਤਰ, ਸ਼ਸਤਰਨ ਸਿਉ ਅਤਿ ਰਣ ਭੀਤਰ।
ਸੰਤ ਸਾਏ ਸਦਾ ਜਗ ਮਾਹੇ, ਸੰਤ ਸਾਏ ਸਦਾ ਜਗ ਮਾਹੇ, ਕਿਰਪਾ ਕਰ ਸ਼ਾਮ ਇਹ ਵਰ ਦੀਜੈ। ਕਿਰਪਾ ਕਰ
ਇਹ ਵਰ ਦੀਜੈ।
ਕਿਰਪਾ ਕਰ ਸ਼ਾਮ ਇਹ ਵਰ ਦੀਜੈ। ਕਿਰਪਾ ਕਰ ਇਹ ਵਰ ਦੀਜੈ। ਸ਼ਸਤਰਨ ਸੋ ਅਤਿ ਰਣ ਭੀਤਰ, ਸ਼ਸਤਰਨ ਸੋ ਅਤਿ ਰਣ ਭੀਤਰ, ਜੂਝ ਮਰੋ ਤੋ ਸਾਚ ਪਤੀਜੈ। ਜੂਝ ਮਰੋ
ਤੋ ਸਾਚ
ਪਤੀਜੈ। ਸ਼ਸਤਰਨ ਸੋ ਅਤਿ ਰਣ ਭੀਤਰ, ਸ਼ਸਤਰਨ ਸੋ ਅਤਿ ਰਣ ਭੀਤਰ। ਹੇ ਰਵਿ ਸਸ ਹੇ ਕਰੁਣਾ ਨਿਧ,
ਹੇ ਰਬ ਹੇ ਸਸ ਹੇ ਕਰੁਣਾ ਨਿਧ।
ਹੇ ਰਵਿ ਸਸ ਹੇ ਕਰੁਣਾ ਨਿਧ, ਹੇ ਰਵਿ
ਸਸ ਹੇ ਕਰੁਣਾ ਨਿਧ।
ਮੇਰੀ ਅਭੈ ਬੇਨਤੀ ਸੁਨ ਲੀਜੈ।
ਮੇਰੀ ਅਭੈ ਬੇਨਤੀ ਸੁਣ ਲੀਜੈ।
ਮੇਰੀ ਅਭੈ ਬੇਨਤੀ ਸੁਨ ਲੀਜੈ। ਬੇਨਤੀ ਸੁਨ ਲੀਜੈ। ਸ਼ਸਤਰਨ ਸੋ ਅਤਿ ਰਣ ਭੀਤਰ, ਸ਼ਸਤਰਨ ਸੋ ਅਤਿ ਰਣ ਭੀਤਰ, ਜੂਝ ਮਰੋ ਤੋ ਪਤੀਜੈ। ਜੂਝ ਮਰੋ
ਤੋ ਸਾਚ ਪਤੀਜੈ।
ਜੂਝ ਮਰੋ ਤੋ ਸਾਚ ਪਤੀਜੈ। ਜੂਝ ਮਰੋ ਸਾਚ ਪਤੀਜੈ।
ਤੋ
ਸ਼ਸਤਰਨ ਸਿਉ ਅਤਿ ਰਣ ਭੀਤਰ, ਸ਼ਸਤਰਨ ਸਿਉ ਅਤਿ ਰਣ ਭੀਤਰ, ਸ਼ਸਤਰਨ ਸਿਉ, ਸ਼ਸਤਰਨ ਸਿਉ, ਸ਼ਸਤਰਨ ਸਿਉ।